ਹਾਂਜੀ ਤੇ ਉਹ ਕੈਂਪ ਉਹ ਕੈਂਪ ਚ ਸੀ ਹਾਂਜੀ 27 ਤਰੀਕ ਕੈਂਪ ਚ ਬੜੀ ਸਰਵਾਈ ਵਗੈਰਾ ਵੀ ਹੋਈ ਨਹੀਂ ਹਾਂਜੀ ਅਜੇ ਤਾਂ ਕੈਂਪ ਵਿੱਚ ਸਰਵਾਈ ਵੀ ਨਹੀਂ ਹੋਈ ਉਹਨਾਂ ਨੇ ਕੋਈ ਨਹੀਂ ਪੁੱਛਿਆ ਆ ਸਰਵਣ ਤਾਂ ਉਹਨਾਂ ਨੇ ਭੇਜੇ ਦੀ ਨੰਮੀ ਨਹੀਂ ਭੇਜਿਆ ਉਹਨਾਂ ਨੂੰ ਸਾਨੂੰ ਪਤਾ ਨਹੀਂ ਲੱਗਦਾ ਅੱਛਾ ਕੈਂਪ ਚ ਹੋਰ ਵੀ ਸੀ ਬੰਦੇ ਹਾਂਜੀ ਹਾਂ ਜਿਹਨਾਂ ਨੂੰ 104 ਬੰਦੇ ਆਏ ਨੇ 7 ਤੇ 20 ਸੀ ਕਿੰਨੇ ਮੁੰਡੇ ਨਾ ਪੁੱਛ ਮਨਾ ਵੀ ਗਏ ਸਾਂ ਜੇ ਜਦੋਂ ਤੁਸੀਂ ਕੈਂਪ ਚ ਸੀਗੇ ਚਲੋ ਕੋਈ ਦਿਨ ਨਾ ਹੌਲਾ ਕਰੋ ਕੋਈ ਗੱਲ ਨਹੀਂ ਦੁਬਾਰਾ ਕੋਈ ਨਾ ਹੌਲਾ ਰੱਖੀਦਾ ਪੁੱਤ ਤੈਨੂੰ ਜਦਾਂ ਮੈਂ ਦੇ ਉਹਨਾਂ ਨੇ ਫੋਨ ਕੁੱਛ ਨਹੀਂ ਦਿੱਤਾ ਫੋਨ ਕੀ ਸਾਡੇ ਘਰੇ ਤੇ ਤੱਕ ਸਾਰਾ ਪਲਣਾ ਚੋ ਸਭ ਕੁਝ ਜਲਵਾ ਕੇ ਰੱਖ ਲਿਆ ਸੀ ਬਸ ਇੱਕ ਪੋਲ ਪੇਪਰ ਜਿੰਦੇ ਬੱਚੇ ਨੇ ਕੇਸ ਤੇ ਲੋਗਾ ਫੀਲ ਲਾਈਕਲੀ ਬੱਚੇ ਨੂੰ ਸਮਝ ਨਹੀਂ ਆਦਾ ਸਾਨੂੰ ਜਾ ਤੋ ਕੁਛ ਦਿਨ ਸਿਲੀ ਹੋਏ ਸਾਰਿਆਂ ਨੂੰ ਚੋਰੀ ਚਾਹਿਆ ਪਤਾ ਨਹੀਂ ਕਿੰਨਾ ਜਦੋਂ ਸਾਨੂੰ ਪਲੇਨ 'ਚ ਬਿਠਾਇਆ ਆ ਆਮਿਆਲਾ ਪਲੇਨ ਸੀ ਤੇ ਉਥੇ ਬੈਕ ਤੇ ਟੈਗ ਲੱਗੇ ਵਿਖੇ ਕਿ ਅੰਮ੍ਰਿਤਸਰ ਦੇ ਫਿਰ ਸਾਨੂੰ ਪਤਾ ਕਿ ਸਾਨੂੰ ਬਹੁਤ ਤੇ ਰਿਪੋਰਟੇਸ਼ਨ ਦਾ ਆਤੀਪਦ ਸਭ ਚਲੋ ਤੁਹਾਨੂੰ ਕੋਈ ਨਹੀਂ ਕੋਈ ਨਾ ਹੋਵੇ ਨਾਲ ਹੀ ਬੈਠਾ ਸਾਰਾ ਕੁਝ ਦੇਖਦੇ ਤੇ ਹੁਣ ਗੱਲ ਇਹ ਆ ਵੀ ਨਵੀਂ ਨਵੀਂ ਕਰਤਾਰ ਬਣੀ ਆ ਉਹਨਾਂ ਦੇ ਕੋਈ ਪੋਸਟ ਕੋਈ ਲੋੜੀ ਨਹੀਂ ਤੱਕੇ ਆਂਦੇ ਅਸੀਂ ਦੋ ਬਹਿILLE ਕਰ ਟ੍ਰਾਈ ਕੀਤਾ ਕੈਨੇਡਾ ਦਾ ਵਕੀਲ ਤੇ ਕੋਈ ਕੀਤਾ ਲਾਸਟ ਚਾਂਸ ਆ ਚੁੱਕਿਆ ਨਹੀਂ ਤੇ ਸਿਟੂ ਕੀ ਨਹੀਂ ਸੀ ਬੰਦੇ ਦੇਖ ਰਹੇ ਹਾਂ ਅੱਛਾ ਉਹ ਤੋਂ ਗੇਮ ਮੁੱਕਦੀ ਫੋਟ ਮੁੱਕਦੀ ਕੋਈ ਨਹੀਂ ਦਿੱਤੀ ਅਸੀਂ ਵਾਪਸ ਆ ਗਏ ਫਿਰ ਉਹ ਉਹ ਮੈਂ ਕਿਹੜਾ ਹਫਤਾ ਰੇ ਫੇਰ ਸਨ ਉਹਨਾਂ ਨੇ ਸਲਵਾ ਡੋਰ ਤੇ ਗਿਆ ਸਲਵਾ ਡੋਰ ਤੋਂ ਫੇਰ ਟੈਕਸੀਆਂ ਦੇ ਉੱਧਰ ਆਏ ਹਾਂ ਬਾਰਡਰ ਕ੍ਰੋਸ ਕੀਤਾ ਘਾਟਾ ਮਾਲ ਕੈਂਕੂਨਸ ਤੇ ਮੱਥੀ ਕਿਸੀ ਤੇ ਫੇਰ ਉਹਨਾਂ ਨੇ ਪੂਰੀ ਤਰ੍ਹਾਂ ਬਾਰਡਰ ਕ੍ਰੋਸ ਕੀਤਾ ਇਧਰ ਕਿੱਥਾ ਸੀ ਹਾਂਜੀ ਦੋ ਲੋ ਕੋਈ ਨਹੀਂ ਹੋਰ ਰਹਿਣਾ ਪਤਾ ਠੀਕ ਹੈ ਉਹ ਵੀ ਠੀਕ ਜੋ ਕਹਿੰਦੇ ਆ ਵੀ ਪਰ ਬਾਅਦ ਚ ਆਏ ਤੁਸੀਂ ਮੁੜ ਕੇ ਠੀਕਾ ਕਰ ਗਏ ਨਾ ਫੇਰ ਸੀ। ਤੋ ਠੀਕ ਹੈ ਜੀ। ਠੀਕ ਹੈ ਜੀ। ਚਲੋ। ਠੀਕ ਹੈ। ਠੀਕ ਹੈ। ਠੀਕ ਹੈ। ਜਲਦੀ ਜੁੜਾ ਕਰਨਾ ਪ੍ਰਭ। ਹਾਂ। ਤਾਂ ਕਹਿੰਦਾ ਅਸੀਂ ਕਰਾਂਗੇ। ਥੈਂਕ ਯੂ ਫੋਰ ਜੀ। ਟੋਕਸ। ਅਮਰੀਕਾ ਵੀ ਚੁੜ ਰਿਪੋਰਟ ਹੋ ਕੇ ਬਹੁਤ ਸਾਰੇ ਲੋਕ ਵਾਪਸ ਆਏ ਜੀ ਨਾ ਕਿ ਤੁਸੀਂ ਵੀ ਸ਼ਾਮਲ ਹੋ। ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਾਹਮਣੇ ਕਿਤੇ ਹੈ? ਸਾਨੂੰ ਕੁਝ ਨਹੀਂ ਪਤਾ ਲੱਗਾ। ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇਸ ਨਾਲ ਚੋਰੀ ਚੜਾਏ ਨੇ।

ਤੁਹਾਡਾ ਪਤਾ ਕਿੱਦਾਂ ਲੱਗਿਆ ਕਿ ਲੋਕੜੀ ਯਾਰ ਕਿਉਂ ਨਹੀਂ ਆਏ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰੇ ਨੂੰ ਪਤਾ ਹੀ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕਾਂ ਨੂੰ ਉਦੋਂ ਉੱਥੇ ਇੰਡੀਆ ਲੈ ਕੇ ਜਗਾਉਣਾ ਸੀ ਉਦੋਂ ਉਹਨੇ ਕੀ ਕੀਤਾ ਕੁਛ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਥੋਂ 104 ਜਣੇ ਵਾਪਸ ਆਏ ਲੇਡੀਸ ਕਿੰਨੇ ਤੁਸੀਂ ਨਹੀਂ ਹੋਰ ਵੀ ਹੈਗੇ ਸੀ ਸੱਤ ਪਿਆੰਮੀਆ ਸੀ ਬਾਕੀ ਲੇਡੀਸ ਸਿੰਗਲ ਸੀ ਸਿੰਗਲ ਮੁੰਡੇ ਅਮਰੀਕਾ ਤੋਂ ਰਿਪੋਰਟ ਆ ਕਿ ਕਿੰਨੇ ਮੈਂਬਰ ਐ ਇਸ ਆਪੀਨੀਅਨ ਕੋ ਰਿਪੋਰਟ ਜਿਹੜਾ ਅੱਜ ਪਹੁੰਚਿਆ ਹੈ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਆਪ ਸਾਰੇ ਰਿਪੋਰਟ ਤੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਤ ਕੁੱਲ 6% ਸੀਗੇ ਜਿਹੜੇ ਸਾਡੇ ਡੀਐਸਪੀ ਹਮਿਸਾਈਡ ਸ੍ਰੀਦਰਜੀਤ ਸਿੰਘ ਜੀ ਬੂਥਲਾ ਤੋਂ ਉਹ ਉਹਨਾਂ ਨੂੰ ਅਮਰਸਰ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਆ ਇਹ 4 ਸਾਡੀ ਸਬੂਜਨ ਨਾਲ ਸੰਬੰਧਤ ਸੀਗੇ ਪਲੱਸ ਸਬੂਜਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਪਿੰਡ ਦੇ ਸੀਗੇ ਉਹ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਫ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਫ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟੁਕਮਾ ਹੱਲ ਕਰਾ ਦੇਗਾ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਸੈਪਟ ਕੀਤਾ ਔਰ ਸ੍ਰੀ ਘਰ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਤਸਵੀਰ ਤੋਂ ਆਏ